ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸੰਬੋਧਨ ਹੋ ਕੇ ਗੱਲ ਕਰਨਾ ਚਾਹੁੰਨਾ ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਇਹ ਮੇਰੀ ਕੋਠੀ ਆਉਂਦੇ ਨੇ ਉਹਨਾਂ ਨੂੰ ਬੁਰਾ ਲੱਗਦਾ ਪਰ ਲੋਕਾਂ ਦੇ ਜੇ ਕੰਮ ਨਹੀਂ ਕਰੋਗੇ ਤਾਂ ਗੱਲ ਕਰਨੀ ਪਊ ਮੈਂ 2 ਦਿਨ ਦਾ ਟਾਈਮ ਤੁਹਾਨੂੰ ਬੜੇ ਆਦਰ ਪੂਰਵਕ ਬੇਨਤੀ ਕਰਕੇ 2 ਦਿਨ ਦਾ ਹੋਰ ਟਾਈਮ ਦੇ ਰਹੇ ਹਾਂ ਨਹੀਂ ਜਿੱਥੇ ਵੀ ਤੁਸੀਂ ਹੋਵੋਗੇ ਮੈਂ ਤੁਹਾਨੂੰ ਟਾਈਮ ਮੰਗਦਾ ਹਾਂ ਤੁਸੀਂ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਕਹਿ ਸਕਦੇ ਹੋ ਗੱਲ ਕਰਨ ਨੂੰ ਤੁਸੀਂ ਆਪਣੇ ਓਐਸਡੀ ਨੂੰ ਕਹਿ ਸਕਦੇ ਹੋ ਕਿਸੇ ਨੂੰ ਵੀ ਕਹਿ ਸਕਦੇ ਹੋ ਜਦੋਂ ਇੱਕ ਨਮੈਂਦਾ ਕੋਈ ਵੀ ਚਾਹੇ ਆਮ ਆਦਮੀ ਹੋਵੇ ਕੋਈ ਵੀ ਜੇ ਉਹਦਾ ਕੋਈ ਇਸ਼ੂ ਹੋ ਮਿਲਣਾ ਚਾਹੁੰਦਾ ਤੇ ਮੁੱਖ ਮੰਤਰੀ ਦਰਵਾਜ਼ੇ ਬੰਦ ਕਰ ਲੈਂਦਾ ਤੇ ਫਿਰ ਕਿਵੇਂ ਕੰਮ ਚੱਲੇ ਅੱਜ ਮੈਂ ਇਹ ਗੱਲ ਜਿਹੜੀ ਇਹਦੇ ਪਿੱਛੇ ਥੋੜਾ ਜਿਹਾ ਬੈਕਗ੍ਰਾਉਂਡ ਚ ਲੈਣਾ ਚਾਹਣਾ ਮੈਂ ਲਗਾਤਾਰ ਤੁਹਾਨੂੰ ਚਿੱਠੀਆਂ ਲਿਖ ਲਿਖ ਥੱਕ ਗਿਆ। ਰੇਲਵੇ ਮਿਨਿਸਟਰੀ ਤੁਹਾਡਾ ਮਹਿਕਮਾ ਗੱਲ ਕਰ ਕਰ ਕੇ ਥੱਕ ਗਿਆ। ਮੈਂ ਉੱਥੇ ਜਾ ਕੇ ਰੇਲਵੇ ਤੇ ਸਾਰਾ মিডিਆ ਨਾਲ ਤਾਂ ਮੈਂ ਗੱਲ ਕਰਕੇ ਦੇਖ ਲਈ ਪਰ ਤੁਹਾਡੇ ਤੇ ਕੋਈ ਵੀ ਅਸਰ ਨਹੀਂ ਗਾ। ਐਡੇ ਢੀਠ ਹੋ ਤੁਸੀਂ ਲੋਕ, ਤੁਸੀਂ ਕੰਮ ਕਰਨ ਆਏ ਨਹੀਂ। ਤੁਸੀਂ ਸਿਰਫ ਅਜਾਸ਼ੀਆਂ ਹੋਟਲਾਂ 'ਚ ਕਰਨ ਰਹਿਣ, ਖਾਣ ਪੀਣ ਆ ਹੋਰ ਤੁਹਾਡਾ ਕੋਈ ਕੰਮ ਨਹੀਂ। ਹੁਣ ਆ ਇੱਕ ਜਿਹੜਾ ਮੈਂ ਫੇਰ ਦੱਸ ਦਿੰਦਾ ਲੈਵਲ ਕ੍ਰੋਸਿੰਗ ਨੰਬਰ 164A 164A ਐਟ ਜਿਹੜਾ ਇਹ ਦਰਾਹਾ ਸਾਨੇਵਾਲ ਸਟੇਸ਼ਨ ਅੰਬਾਲਾ ਲੁਧਿਆਣਾ ਸੈਕਸ਼ਨ ਦੇ ਵਿੱਚ ਇਹ ਜਿਹੜੀ ਸਮੱਸਿਆ ਹੈ ਉੜਦੀ ਜਿਹੜਾ ਡਿਵੀਜ਼ਨ ਨਾਰਥਨ ਰੇਲਵੇ ਤੁਨ ਕੱਲੀ ਕੱਲੀ ਗੱਲ ਸਮਝਾਉਣੀ ਪੈਂਦੀ ਹੈ ਉਦੋਂ ਬਾਅਦ ਇਹ ਜਿਹੜੀ ਬ੍ਰਿਜ ਬਣਾਉਣ ਲਈ ਪੀਡਬਲਯੂਡੀ ਵਿਭਾਗ ਨੇ ਅਪਰੂਵਲ ਦਿੱਤੀ ਸੀ 18/7/2014 ਨੂੰ ਉਦੋਂ ਬਾਅਦ ਕੀ ਹੋਇਆ ਇਹ ਜਿਹੜਾ ਪੀਡਬਲਯੂਡੀ ਨੇ ਕੰਮ ਕਰਨ ਦਿੱਤਾ ਸੀ ਉਹ ਦਿੱਤਾ ਸੀ ਇੱਕ ਰੋਪੜ ਦੀ ਜਿਹੜੀ ਕੰਪਨੀ ਸੀ ਪ੍ਰਾਈਵੇਟ ਲਿਮਟਿਡ ਉਹਨੂੰ ਇਹ ਕੰਮ ਦਿੱਤਾ ਸੀ ਨਾਰਥਨ ਰੇਲਵੇ ਦੇ ਨਾਲ ਸਾਰੀ ਇਹਨਾਂ ਨੇ ਗੱਲਬਾਤ ਕਰਕੇ ਤੇ ਉਹ ਜਿਹੜਾ ਕੰਮ ਸੀ ਉਹ ਉਦਮਦ ਜਿਹੜਾ ਪੀ ਡਬਲਯੂ ਡੀ ਦਾ ਠੇਕੇਦਾਰ ਸੀ ਉਹ ਸਿਰੇ ਨਹੀਂ ਚੜਾ ਸਕਿਆ ਉਹਦਾ ਜਿਹੜਾ ਕੰਮ ਸੀ ਟਰਮੀਨੇਟ ਕਰਤਾ ਪੀ ਡਬਲਯੂ ਡੀ ਨੇ 5 8 2021 ਪੀ ਡਬਲਯੂ ਡੀ ਨੇ ਉਹਨੂੰ ਟਰਮੀਨੇਟ ਕਰਤਾ ਕੰਮ ਨੂੰ ਉਹ ਠੇਕੇਦਾਰ ਭੱਜ ਗਿਆ ਜਾਂ ਪੰਜਾਬ ਸਰਕਾਰ ਨਾਲ ਰੌਲਾ ਪੈ ਗਿਆ ਪੀ ਡਬਲਯੂ ਡੀ ਦਾ ਕੀ ਹੋਇਆ ਉਦੋਂ ਬਾਅਦ ਇਹਦੇ ਉੱਤੇ ਤਕਰੀਬਨ ਜੇ ਦੇਖੀਏ ਟਰੈਕ ਦੇ ਹਿਸਾਬ ਨਾਲ ਮਲਾ ਕੇ ਜਿਹੜਾ ਰੇਲਵੇ ਦੇ ਹਿਸਾਬ ਦੇ ਨਾਲ ਤਕਰੀਬਨ ਇੱਥੇ ਆਉਣ ਜਾਣ ਜਿਹੜਾ ਏ ਉਹ ਬਹੁਤ ਭਾਰੀ ਆ ਉਹ ਗੱਡੀਆਂ ਦਾ ਤਕਰੀਬਨ ਲੱਖਾਂ ਦੇ ਵਿੱਚ ਗਿਣਿਆ ਜਾਂਦਾ ਹੈ ਵੀ ਜਿੰਨੀ ਵਾਰ ਫਟਕ ਬੰਦ ਹੋ ਜਾਂਦਾ ਏ ਉਹ ਦੋ ਲਾਈਨਾਂ ਨੂੰ ਕਰਾਸ ਕਰਦੀ ਉਹ ਹਿਸਾਬ ਦਾ ਤੇ ਅਸੀਂ ਇਹ ਕਿਹਾ ਉਦੋਂ ਬਾਅਦ 8 ਮਹੀਨੇ 9 ਮਹੀਨੇ ਮੈਨੂੰ ਹੋ ਗਏ ਲੱਗੇ ਮੈਂ ਉਹ ਵੀ ਮੈਂ ਦਿਖਾਉਣਾ ਅਸੀਂ ਕਿਹਾ ਭਾਈ ਪੰਜਾਬ ਤੋ ਕੰਮ ਨਹੀਂ ਹੋ ਰਿਆ ਪੰਜਾਬ ਦੀ ਪੀ ਡਬਲਯੂ ਡੀ ਹੱਥ ਖੜੇ ਕਰਦੀ ਆ ਉਹ ਜਿਹੜਾ ਕੰਟਰੈਕਟਰ ਸੀ ਉਹ ਭੱਜ ਗਿਆ ਤੇ ਇੱਥੇ ਇਹ ਫਾਟਕ ਕੰਟੋ ਵੱਧੀ ਜਿਹੜਾ ਇਹ ਦਰਾਹੇ ਸਾਹਨੇਵਾਲ ਆਲਾ ਜਿਹੜਾ ਹੈ ਜਿਹੜਾ ਨੀਲੋਂ ਨੂੰ ਜਾਂਦੀ ਆ ਸਿੱਧੀ ਸੜਕ ਨੈਰ ਨੈਰ ਦੇ ਨਾਲ ਲੁਧਿਆਣਾ ਤਾਂ ਹੈ ਹੀ ਹੈ ਪਰ ਸਾਰਾ ਮਾਲਵਾ ਵੀ ਉਦੋਂ ਨਾਲ ਅਕੇ ਸ੍ਰੀਨੰਦਪੁਰ ਸਾਹਿਬ ਤੱਕ ਚੱਲ ਤੇ ਜਾਂਦਾ ਹੈ ਉਦੋਂ ਬਾਅਦ ਰੋਪੜ ਤੇ ਉਦੋਂ ਬਾਅਦ ਸਾਰਾ ਜਿੱਥੇ ਵੀ ਅੱਗੇ ਉਹ ਰੋੜ ਜਾਂਦੀ ਹੈ ਪਹਾੜਾਂ ਤੇ ਲੋਕ ਜਾਂਦੇ ਆ ਮਨਾਲੀ ਤੱਕ ਇਹ ਰੋਡ ਬਕਤ ਦੇ ਹੈ ਤੇ ਲੁਧਿਆਣੇ ਦੇ ਲੋਕ ਜਿਹੜੇ ਝੰਡੀਗੜ ਵੀ ਜਾਂਦੇ ਆ ਉਹ ਵੀ ਇਹ ਰੋਡ ਬਕਤ ਦੇ ਹੈ ਹੁਣ ਤੁਸੀਂ ਲੁਧਿਆਣੇ ਦੇ ਲੋਕਾਂ ਤੋਂ ਵੋਟਾਂ ਮੰਗਦੇ ਹੋ ਮੈਂ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਭਾਈ ਮੈਂ ਇਸ ਮੁੱਖ ਮੰਤਰੀ ਨੂੰ ਅਸੀਂ ਇਹ ਫੈਸਲਾ ਜਿਵੇਂ ਮੈਂ ਤੁਹਾਨੂੰ ਕਿਹਾ ਕਰ ਲਿਆ ਵੀ ਜਿੰਨਾ ਵੀ ਪੈਸਾ ਤਕਰੀਬਨ ਐਸਟੀਮੇਟ 76 ਨਾ 70.55 70 ਕਰੋੜ 55 ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ ਜਿਹੜਾ ਕਿ 1 ਰੁਪਿਆ ਵੀ ਪੰਜਾਬ ਸਰਕਾਰ ਨੂੰ ਲੋਡ ਨਹੀਂ ਉਹ ਅਸੀਂ ਰੇਲਵੇ ਲਾਵਾਂਗੇ ਇਹ ਅਸੀਂ ਕਮਿਟਮੈਂਟ ਕਰਤੀ ਪੁਲ ਬਣਾ ਕੇ ਤੁਹਾਨੂੰ ਸਾਲ ਦੇ ਵਿੱਚ ਵਿੱਚ ਹੈਂਡਓਵਰ ਕਰਾਂਗੇ ਦੱਸੋ ਜੀ ਹੋਰ ਇਤੋਂ ਵੱਧ ਕੀ ਚਾਹੀਦਾ ਜਿਹੜਾ ਪੁਲ ਇਹਨਾਂ ਤੋਂ ਬਣ ਨਹੀਂ ਰਿਹਾ ਇਹਨਾਂ ਦਾ ਭੱਜ ਗਿਆ ਇਹਨਾਂ ਕੋਲ ਪੈਸੇ ਨਹੀਂਗੇ ਡਿਸਪਿਊਟ ਖੜਾ ਹੋ ਗਿਆ ਤੇ ਅਸੀਂ ਉਹ ਕਹਿੰਦੇ ਆ ਵੀ ਅਸੀਂ ਬਣਾ ਕੇ ਦੇਵਾਂਗੇ ਲੋਕਾਂ ਦੇ ਲਈ ਰੇਲਵੇ ਮੈਕਵਾ ਬਣਾ ਕੇ ਦਊਗਾ ਜਦੋਂ ਮੈਂ ਮਿਨਿਸਟਰੀ ਚਲਾ ਗਿਆ ਮੇਰਾ ਪੰਜਾਬ ਆ ਭਾਈ ਜਿੰਨੇ ਵੀ ਪੁਲ ਹੋਣਗੇ ਅਸੀਂ ਬਣਾਵਾਂਗੇ ਉਦੋਂ ਬਾਅਦ ਮੈਂ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਚਿੱਠੀ ਸਾਡਾ ਜਿਹੜਾ ਮਹਿਕਮਾ ਹੈ ਉਹ ਲਗਾਤਾਰ ਇਹਨਾਂ ਨਾਲ ਗੱਲ ਕਰਦਾ ਗੱਲ ਕਰਦਾ ਕਰਦਾ ਅਖੀਰ ਆ ਬੜੇ ਭਾਰੀ ਚਿੱਠੀਆਂ ਐ ਕਿੰਨੀ ਵਾਰ ਪੀਡਬਲਯੂਡੀ ਮਹਿਕਮਾ ਰੇਲਵੇ ਨੇ ਲਿਖੀਆਂ ਕਿਨੇ ਕਿਨੇ ਹੋਰ ਗੱਲਾਂ ਕੀਤੀਆਂ ਉਦੋਂ ਬਾਅਦ ਇੱਕ ਗੱਲ ਜਿਹੜੀ ਜਿਹੜੀ ਮੈਂ ਆਪ ਜਦੋਂ ਮੈਂ ਸ਼ੁਰੂ ਕੀਤੀ ਇਹ 27 1 2025 ਦੀ ਗੱਲ ਹੈ ਜਦੋਂ ਚੰਡੀਗੜ੍ਹ ਮੀਟਿੰਗ ਹੋਈ Chief Minister ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਵੀ ਨੇ ਰਵੀਪਾਗਤ ਜੀ ਤੇ PWD ਦੇ ਸੈਕਟਰੀ ਵੀ ਪ੍ਰਿੰਸੀਪਲ ਸੈਕਟਰੀ ਵੀ ਰਵੀਪਾਗਤ ਜੀ ਨੇ ਉਹਨਾਂ ਨਾਲ 27 1 2025 ਨੂੰ ਉਹਨਾਂ ਦੇ ਦਫ਼ਤਰ ਚ PWD ਦੇ ਤੇ ਰੇਲਵੇ ਵਿਭਾਗ ਦੇ ਤੇ ਮੇਰੇ ਆਫਿਸ ਦੇ ਸਾਰੇ ਆਫੀਸਰ ਉਹਨਾਂ ਨਾਲ ਮੀਟਿੰਗ ਹੋਈ ਉਦੋਂ ਬਾਅਦ ਮੈਂ 1 ਮਾਰਚ ਨੂੰ 1 ਮਾਰਚ ਨੂੰ ਜਦੋਂ ਕੋਈ ਰਿਜ਼ਲਟ ਨਹੀਂ ਨਿਕਲਿਆ ਪਹਿਲੇ ਮਹੀਨੇ ਤੋਂ ਮੈਂ ਫਿਰ 1 ਮਾਰਚ 2025 ਨੂੰ ਫਿਰ ਜਾ ਕੇ ਉੱਥੇ ਖੜਾ ਹੋਇਆ ਵੀ ਭਾਈ ਕੋਈ ਗੱਲ ਕਰ ਲੋ ਕੋਈ ਗੱਲ ਕਰ ਲੋ ਨਹੀਂ ਉਸ ਤੋਂ ਬਾਅਦ ਮੈਂ ਡੀਓ ਲੈਟਰਾਂ ਲਿਖਣੀਆ ਸ਼ੁਰੂ ਕੀਤੀ ਆ ਮੁੱਖ ਮੰਤਰੀ ਸਾਹਿਬ ਨੂੰ ਇੱਕ ਪਹਿਲੀ ਮੈਂ ਡੀਓ ਲੈਟਰ ਆ ਜਿਹੜੀ 21 ਮਈ ਨੂੰ ਇਹ ਮੈਂ ਆਪਣੇ ਵਿਭਾਗ ਦੇ ਪਹਿਲਾਂ ਲਗਾਇਆ ਰਿਆ ਮੈਂ ਆਪਣੇ ਮੇਰੇ ਦਫ਼ਤਰ ਤੋਂ 21 ਮਈ ਦੀ ਇਹਨਾਂ ਨੂੰ ਡੀਓ ਲੈਟਰ ਇੱਕ ਇੱਕ ਚੀਜ਼ ਮੈਂ ਵਿਸਥਾਰ ਨਾਲ ਇਹਨਾਂ ਨੂੰ ਇਹ ਦੱਸੀ ਕਿ ਕੀ ਗੱਲ ਦਾ ਕੀ ਇਹ ਬਾਤ ਆ ਭਾਈ ਭਗਵੰਤ ਮਾਨ ਸਾਹਿਬ ਥੋੜਾ ਇਹਦਾ ਸਾਨੂੰ ਤੁਸੀਂ ਤਾਂ ਸਿਰਫ ਸਾਨੂੰ ਪਰਮਿਸ਼ਨ ਦੇਣੀ ਤੁਸੀਂ ਤਾਂ ਪੀ ਡਬਲਯੂ ਡੀ ਮੈਂ ਕਿਉਂ ਨੇ ਇੰਨਾ ਲਿਖਣਾ ਵੀ ਹਾਂ ਬਾਈ ਬਣਾ ਲਓ ਕਿਉਂਕਿ ਜਿਹੜਾ ਜਿਹੜਾ ਪੁਰਾਣੇ ਬੇਸ਼ੱਕ ਰੇਲਵੇ ਤੇ ਮੰਣਾ ਜਦੋਂ ਉਹ ਲੈਂਦਾ ਏ ਦੋਨੋਂ ਪਾਸੇ ਉਹ ਪੀ ਡਬਲਯੂ ਡੀ ਦੀ ਜਗ੍ਹਾ ਹੁੰਦੀ ਆ ਪੰਜਾਬ ਸਰਕਾਰ ਦੀ ਜਗ੍ਹਾ ਹੁੰਦੀ ਆ ਇਹ ਚਿੱਠੀ ਦਾ ਕੋਈ ਅਸਰ ਨਹੀਂ ਉਹ ਤੋਂ ਬਾਅਦ ਫਿਰ ਮੈਂ ਭਾਈ 2 ਜੂਨ ਨੂੰ ਫੇਰ ਚਿੱਠੀ ਲਿਖੀ ਆ ਉਹ ਦਾ ਕੋਈ ਸਰ ਫਿਰ ਉਹ ਤੋਂ ਬਾਅਦ ਮੈਂ ਤੀਜੀ ਚਿੱਠੀ ਲਿਖੀ ਆ ਫਿਰ ਥਰਡ ਡੀਓ ਲੈਟਰ ਆ ਜਿਹੜੀ ਉਹ ਭੇਜੀ ਆ 2 6 2025 ਹੁਣ ਅੱਜ ਮੈਂ ਫਿਰ ਚੌਥੀ ਡੀਓ ਲਿਖਣ ਲੱਗਿਆ ਇਹ ਇਹਦਾ ਇਹਦੇ ਬਾਰੇ ਇੱਕ ਵੀ ਜਿਹੜਾ ਦੁਬਾਰਾ ਤੁਸੀਂ ਇਹ ਅੰਦਾਜ਼ਾ ਲਾ ਲਓ ਆਮ ਬੰਦੇ ਦਾ ਕੀ ਸੁਣਵਾਈ ਹੋਣੀ ਆ ਇੱਕ ਮਨਿਸਟਰ ਲਿਖ ਲਿਆ ਉਹਦਾ ਇਹ ਵੀ ਜਵਾਬ ਨਹੀਂ ਆਉਂਦਾ ਕੋਈ ਆਫਿਸ ਚੋਂ ਇਹ ਜਵਾਬ ਨਹੀਂ ਆਈਗਾ ਵੀ ਭਈ ਹਾਂ ਸਾਨੂੰ ਚਿੱਠੀ ਮਿਲ ਗਈ ਹੈ ਤੇ ਤੁਸੀਂ ਅੰਦਾਜ਼ਾ ਲਾ ਲਓ ਹੁਣ ਮੈਂ ਬੇਨਤੀ ਕਰਨ ਲੱਗਿਆ ਵੀ 2 ਦਿਨ ਕਿਉਂਕਿ ਇੱਕ ਤਾਂ ਲੁਧਿਆਣੇ ਦੀ ਉਹ ਤਾਂ ਤੁਸੀਂ ਨਹੀਂ ਸੁਣੂ ਇੱਕ ਤਾਂ ਇਲੈਕਸ਼ਨ ਚੱਲ ਰਹੀ ਹੈ ਇਹ ਲੁਧਿਆਣੇ ਜ਼ਿਲ੍ਹੇ ਦਾ ਇਹ ਸਭ ਤੋਂ ਵੱਡਾ ਜਿਹੜਾ ਢਿੱਕਾ ਏ ਉਰਦਾ ਇਹ ਲੋਕਾਂ ਨੂੰ ਤੰਗ ਕਰਦੇ ਆ ਹੁਣ ਦੋ ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਤਾਂ ਤੁਹਾਡੀ ਕੋਈ ਟੀਮ ਇਹਦਾ ਫੈਸਲਾ ਕਰ ਲੇ ਜੇ ਨਹੀਂ ਜਵਾਬ ਤੇ ਮੈਂ ਕੋਈ ਇਹ ਨਹੀਂ ਵੀ ਕੋਈ ਥੋੜੇ ਤੇ ਕੋਈ ਹਮਲਾ ਕਰਨ ਆ ਰਹੇ ਆ ਕੋਈ ਲੋਕਾਂ ਨੂੰ ਲੈ ਕੇ ਨੇ ਆ ਰਹੇ ਮੈਂ ਕੱਲਾ ਤੁਹਾਡੇ ਕੋਲ ਆਉਂਗਾ ਮੈਂ ਤੁਹਾਡੇ ਆਫਿਸ 'ਚ ਟਾਈਮ ਵੀ ਲਿਖਾ ਦਿੰਨਾ ਵੀ ਭਾਈ ਮਿਲਣਾ ਏ ਉੱਥੋਂ ਪਰ ਟਾਈਮ ਤੁਸੀਂ ਦੇਣਾ ਵੀ ਨਾ ਤੁਸੀਂ ਕੋਈ ਗੱਲ ਕਰਨੀ ਆ ਉਹ ਅਸੀਂ ਤੁਹਾਨੂੰ ਜਾਣਦੇ ਹਾਂ ਤੁਸੀਂ ਕਿੱਡੇ ਕਿ ਜੁਗੀ ਤੇ ਫੇਰ ਫੇਰ ਨਾ ਕਿ ਉਹ ਆ ਕੇ ਖੜਾ ਹੋ ਗਿਆ ਜੀ ਧੱਕੇ ਨਾਲ ਇਹਨਾਂ ਨੂੰ ਆ ਕੋਠੀ ਯਾ ਲਉਂਦੀ ਮੈਂ ਕੋਠੀ 'ਚ ਨਹੀਂ ਆਉਂਗਾ ਮੈਂ ਲੁਧਿਆਣੇ ਤੁਹਾਡੇ ਹੋਟਲ ਚ ਆਉਂਗਾ ਜਿੱਥੇ ਸਾਰੇ ਹੀ ਆਉਂਦੇ ਆ ਹੋਟਲ ਤਾਂ ਸਬਦਾ ਨਾ ਇਹ ਗੱਲ ਠੀਕ ਆ ਵੀ ਅਸੀਂ ਨਹੀਂ ਰਹਿ ਸਕਦੇ ਉੱਥੇ ਲੱਖਾਂ ਰੁਪਈਆ ਸਾਡੇ ਕੋਲ ਤਾਂ ਹੈ ਨਹੀਂਗਾ ਵੀ ਉੱਥੇ ਅਸੀਂ ਕਮਰੇ ਆਂ ਰਹਿ ਲਈ ਉੱਥੇ ਫਿਰ ਚੱਲੇ ੜਾਈ ਉਹ ਤਾਂ ਤੁਸੀਂ ਉਡਾ ਸਕਦੇ ਹੋ ਇਹ ਕੋਈ ਸ਼ੱਕ ਨਹੀਂ ਪਰ ਇਸ ਗੱਲ ਦੀ ਆਪਣੀ ਚੰਗਾ ਚਾਹੀ ਲੱਗਦਾ ਹੈ ਵੀ ਤੁਸੀਂ ਇਹਦਾ ਹੱਲ ਕੱਢ ਲਓ ਨਾ ਮੈਨੂੰ ਆਉਣ ਦੀ ਲੋੜ ਪਵੇ ਤੁਸੀਂ ਆਪਣੀ ਸਰਕਾਰ ਨੂੰ ਇੱਕ ਵਾਰ ਕਹਿਣਾ ਵੀ ਭਾਈ ਠੀਕ ਆ ਹਾਂ ਜੇ ਤੁਸੀਂ ਨਹੀਂ ਦੇਣਾ ਤੁਸੀਂ ਆਪ ਕੋੜ ਬਣਾ ਲਓ ਉਹ ਜੀ ਸਰ ਕੇ ਤੁਸੀਂ ਬਣਾਓ ਸਾਨੂੰ ਤਾਂ ਕੋਈ ਪੱਤੀ ਨਹੀਂ ਹੈ ਅਸੀਂ ਤੁਹਾਨੂੰ ਪਰਮਿਸ਼ਨ ਦੇ ਦਿੰਦੇ ਆ ਜੇ ਤੁਸੀਂ ਬਣਾਉਣਾ ਲਾ ਜੇ ਸਾਨੂੰ ਬਣਾਉਣ ਦੇ ਦੇਣ ਲਈ ਰੇਲਵੇ ਨੂੰ ਬਣਾਉਣ ਨੂੰ ਦੇਣਾ ਤਾਂ ਫਿਰ ਤੁਸੀਂ ਸਾਨੂੰ ਭਾਈ ਕਲੀਅਰੈਂਸ ਦੇ ਦਿਓ ਨਹੀਂ ਅਸੀਂ ਤੁਹਾਨੂੰ ਕਲੀਅਰੈਂਸ ਦੇ ਦਿੰਨੇ ਆ ਗਲਤ ਤਾਂ ਹੋਈ ਆ ਨਾ 70 ਕਰੋੜ ਰੁਪਇਆ ਜਿਹੜਾ ਲੱਗਣਾ 56 ਲੱਖ ਉਹ ਜਾਂ ਤਾਂ ਤੁਸੀਂ ਲਾ ਲਓ ਜਾਂ ਸਾਨੂੰ ਲਾ ਲੈਣੋ ਇਹਦਾ ਫੈਸਲਾ ਹੈ ਜਿਹੜਾ ਤੁਸੀਂ ਦੋ ਦਿਨਾਂ ਬਾਅਦ ਤੋ ਅਨਸਰ ਰੱਖਾਂਗੇ ਨਹੀਂ ਤੁਹਾਡੇ ਭਾਈ ਲੋਕਾਂ ਖਾਤਰ ਤੁਹਾਡੇ ਦਰਵਾਜ਼ੇ ਤੇ ਵੀ ਜਾਵਾਂਗਾ